ਜਦੋਂ ਵੋਟਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਅਸੀਂ ਜਾ ਰਹੇ ਸੀ ਤਾਂ ਬਹੁਤ ਸਾਰੇ ਸਾਡੇ ਗਰੀਬ ਪਰਿਵਾਰਾਂ ਦੇ ਘਰਾਂ ਨੂੰ ਦੇਖ ਕੇ ਮਨ ਬੜਾ ਉਦਾਸ ਹੁੰਦਾ ਸੀ ਕਿ ਸਾਡੇ ਗਰੀਬ ਭਾਈ ਅੱਜ ਵੀ ਬੜੀ ਮੁਸੀਬਤ ਦੇ ਵਿੱਚ, ਬੜੀ ਗੁਰਬਤ ਦੇ ਵਿੱਚ ਜ਼ਿੰਦਗੀ ਬਸਰ ਕਰ ਰਹੇ ਆ। ਉਹਨਾਂ ਦੇ ਘਰਾਂ ਦੀ ਹਾਲਤ ਬਹੁਤ ਖਰਾਬ ਹੈ। ਮੀਂਹ ਹਨੇਰੀ ਦੇ ਵਿੱਚ ਕੁਝ ਲੋਕਾਂ ਲਈ ਤਾਂ ਪਕੌੜਿਆਂ ਦਾ ਸਮਾਂ ਹੁੰਦਾ, ਪਰ ਸਾਡੇ ਗਰੀਬ ਭਰਾਵਾਂ ਲਈ ਇੱਕ ਚਿੰਤਾ ਦਾ ਸਮਾਂ ਬਣ ਜਾਂਦਾ ਕਿ ਇਸ ਮੀਂਹ ਦੇ ਵਿੱਚ ਆਪਣੀ ਚੋਂਦੀ ਛੱਤ ਨੂੰ ਕਿੱਦਾਂ ਬਚਾਈਏ, ਕਿੱਦਾਂ ਆਪਣੇ ਕੱਪੜਿਆਂ ਨੂੰ ਅਸੀਂ ਸਾਈਡ ਤੇ ਕਰੀਏ। ਮੰਜਿਆਂ ਨੂੰ ਕਦੇ ਸੱਜੇ ਕਰਨਾ ਪੈਂਦਾ, ਕਦੇ ਖੱਬੇ ਕਰਨਾ ਪੈਂਦਾ। ਬਹੁਤ ਤਰਸਯੋਗ ਜਿਹੜੀ ਸਥਿਤੀ ਆ ਉਹ ਸਾਡੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੇ ਸਾਡੇ ਗਰੀਬ ਲੋਕ ਨੇ ਉਹਨਾਂ ਦੀ ਅੱਜ ਵੀ ਇਹ ਸਥਿਤੀ ਹੈ। ਉਸ ਟਾਈਮ ਦੇ ਵਿੱਚ ਮਨ ਦੇ ਵਿੱਚ ਆਇਆ ਸੀ ਕਿ ਜੇ ਸਾਰੇ ਸਾਡੇ ਗਰੀਬ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਵੀ ਕੱਚੇ ਮਕਾਨ ਨੇ, ਜਿਨ੍ਹਾਂ ਦੇ ਵੀ ਛੱਤਾਂ ਜਿਹੜੀਆਂ ਨੇ ਉਹ ਟੁੱਟੀਆਂ ਨੇ, ਚੋਂਦੀਆਂ ਨੇ, ਉਹ ਆਪਣਾ 31 ਮਾਰਚ ਤੋਂ ਪਹਿਲਾਂ ਪਹਿਲਾਂ ਆਪਣਾ ਜਿਹੜਾ ਡਿਟੇਲ ਹੈ ਉਹ ਸੰਬੰਧਿਤ BDO ਦਫ਼ਤਰ ਦੇ ਵਿੱਚ ਜਾ ਕੇ ਆਪਣੀ ਡਿਟੇਲ ਜਮ੍ਹਾਂ ਕਰਾਉਣ। ਔਰ ਜੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਹੁੰਦੀ ਹੈ ਤਾਂ ਪਾਇਲ ਦਫ਼ਤਰ ਦੇ ਵਿੱਚ, ਦੋਰਾਹਾ ਦਫ਼ਤਰ ਦੇ ਵਿੱਚ, ਮਲੌਦ ਦਫ਼ਤਰ ਦੇ ਵਿੱਚ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਨਵੇਂ ਚੁਣੇ ਸਰਪੰਚ, ਜਿਹੜੇ ਕਿ ਬਹੁ ਗਿਣਤੀ ਪਿੰਡਾਂ ਦੇ ਵਿੱਚ, ਪੈਲ ਦੇ ਬਹੁ ਗਿਣਤੀ ਪਿੰਡਾਂ ਦੇ ਵਿੱਚ ਮੇਰੇ ਸਾਥੀ ਬਣੇ ਆ, ਮੇਰੇ ਨਾਲ ਦੇ ਸਾਡੀ ਆਮ ਆਦਮੀ ਪਾਰਟੀ ਦੇ ਜੁਝਾਰੂ ਯੋਧੇ ਬਣੇ ਨੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਉਹਨਾਂ ਅੱਗੇ ਵੀ ਮੈਂ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਆਪਣੀ ਡਿਊਟੀ ਸਮਝੋ। ਪਿੰਡ ਦੇ ਵਿੱਚ ਜੇ ਕੋਈ ਵੀ ਗਰੀਬ ਪਰਿਵਾਰ ਹੈ, ਆਪਾਂ ਪਾਰਟੀ ਕੋਈ ਨਹੀਂ ਦੇਖਣੀ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੈ, ਚਾਹੇ ਕੋਈ ਆਪਣੀ ਪਾਰਟੀ ਨਾਲ ਸੰਬੰਧਿਤ ਹੈ, ਚਾਹੇ ਕੋਈ ਕਾਂਗਰਸ ਦੇ ਨਾਲ, ਚਾਹੇ ਕੋਈ ਅਕਾਲੀ ਦਲ ਦੇ ਨਾਲ। ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਉਂਕਿ ਗਰੀਬ ਦੀ ਕੋਈ ਪਾਰਟੀ ਨਹੀਂ ਹੁੰਦੀ, ਗਰੀਬ ਬੰਦੇ ਦੀ ਕੋਈ ਪਾਰਟੀ ਨਹੀਂ ਹੁੰਦੀ। ਗਰੀਬ ਤਾਂ ਬੰਦਾ ਦੇਖਦਾ ਕਿ ਕੋਈ ਮੇਰਾ ਸਹਾਰਾ ਬਣੇ ਤੇ ਉਹ ਸਹਾਰੇ ਦੀ ਹਮੇਸ਼ਾ ਤਾਕ ਦੇ ਵਿੱਚ ਰਹਿੰਦਾ।
ਤੇ ਇਸ ਲਈ ਆਪਾਂ ਉਹਨਾਂ ਸਾਰਿਆਂ ਦੇ ਜਿਹੜੇ ਫਾਰਮ ਨੇ ਆਪ ਭਰਵਾਉਣੇ ਆ, ਆਪਣੀ ਜ਼ਿੰਮੇਵਾਰੀ ਸਮਝਣੀ ਆ। ਜਿਹੜਾ ਵੀ ਕੋਈ ਗਰੀਬ ਬੰਦਾ ਜਿਨ੍ਹਾਂ ਦਾ ਮਕਾਨ ਦੀ ਹਾਲਤ ਖਸਤਾ, ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਪੋਰਟਲ ਉਹਨਾਂ ਦਾ ਖੁੱਲਿਆ ਹੋਇਆ, ਉਹਦੇ ਵਿੱਚ ਉਹ ਆਪਣੇ ਜਿਹੜੇ ਫਾਰਮ ਨੇ ਅਪਲੋਡ ਕਰਨ। ਸਰਪੰਚ ਸਾਹਿਬਾਨਾਂ ਨੂੰ ਬੇਨਤੀ ਆ ਕਿ ਉਹ ਆਪਣੇ ਪਿੰਡ ਦੇ ਜਿੰਨੇ ਵੀ ਫਾਰਮ ਨੇ ਉਹਨਾਂ ਨੂੰ ਯਕੀਨੀ ਬਣਾਉਣ ਕਿ ਉਹ ਪੋਰਟਲ ਦੇ ਵਿੱਚ ਅਪਲੋਡ ਹੋਏ ਆ ਜਾਂ ਨਹੀਂ ਹੋਏ। ਇਹਦੇ ਲਈ ਉਹ ਆਪਣੇ ਜਿਹੜੇ ਨਰੇਗਾ ਸੈਕਟਰੀ ਨੇ, APO ਸਾਹਿਬਾਨ ਨੇ, ਸਾਡੇ BDO ਸਾਹਿਬਾਨ ਨੇ ਜਾਂ ਸਾਡੇ ADC ਸਾਹਿਬਾਨ ਨੇ, ਇਹਨਾਂ ਨਾਲ ਸੰਪਰਕ ਕਰਨ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਸਾਡੇ ਸਰਪੰਚ ਸਾਹਿਬਾਨਾਂ ਨੂੰ ਆਉਂਦੀ ਆ ਤਾਂ ਕੋਈ ਵੀ ਅਧਿਕਾਰੀ ਉਹਨਾਂ ਦੀ ਗੱਲ ਨਹੀਂ ਸੁਣਦਾ ਜਾਂ ਕੋਈ ਆਨਾਕਾਨੀ ਕਰਦਾ ਤਾਂ ਉਹਦੀ ਸੂਚਨਾ ਤੁਰੰਤ ਮੇਰੇ ਤੱਕ ਪਹੁੰਚਦੀ ਕਰਨ, ਪੈਲ ਦਫ਼ਤਰ ਦੇ ਵਿੱਚ ਪਹੁੰਚਦੀ ਕਰਨ, ਤਾਂ ਕਿ ਆਪਾਂ ਕੋਈ ਵੀ ਇੱਦਾਂ ਦਾ ਘਰ ਨਾ ਛੱਡੀਏ ਜਿਹੜਾ ਕਿ ਇਹ ਫਾਰਮ ਭਰਨ ਤੋਂ ਵਾਂਝਾ ਰਹਿ ਜਾਵੇ। ਸੋ ਇਸ ਲਈ ਤੁਹਾਡੀ ਸਾਰਿਆਂ ਦੀ ਹੁਣੇ 2 ਮਹੀਨੇ ਡਿਊਟੀ ਆ ਕਿ ਆਪਾਂ ਘਰ ਘਰ ਦੇ ਵਿੱਚ ਜਾ ਕੇ, ਪਿੰਡ ਪਿੰਡ ਦੇ ਵਿੱਚ ਜਾ ਕੇ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਈਏ। ਇਹ ਵੀ ਆਪਾਂ ਸ਼ੋਰ ਕਰੀਏ ਜੇ ਕਿਸੇ ਦੀ ਗੁਰੂ ਦੀ ਕਿਰਪਾ ਦੇ ਨਾਲ ਘਰ ਸਹੀ ਬਣਿਆ ਹੋਇਆ, ਉਹਨਾਂ ਦਾ ਆਪਾਂ ਫੇਕ ਫਾਰਮ ਨਾ ਭਰਵਾਈਏ। ਜੋ ਵਾਕਿਆ ਹੀ ਲੋੜਵੰਦ ਨੇ, ਜੋ ਵਾਕਿਆ ਹੀ ਜ਼ਰੂਰਤਮੰਦ ਨੇ, ਜਿਨ੍ਹਾਂ ਨੂੰ ਵਾਕਿਆ ਹੀ ਜ਼ਰੂਰਤ ਹੈ, ਆਪਾਂ ਉਹਨਾਂ ਦੇ ਫਾਰਮ ਜਿਹੜੇ ਆ ਉਹ ਭਰਾਈਏ, ਤਾਂ ਕਿ ਸਾਡੇ ਜਿਹੜੇ ਗਰੀਬ ਭਰਾ ਉਹਨਾਂ ਦੀਆਂ ਜਿਹੜੀਆਂ ਛੱਤਾਂ ਨੇ ਉਹ ਠੀਕ ਹੋ ਸਕਣ, ਘਰਾਂ ਦੀ ਹਾਲਤ ਠੀਕ ਹੋ ਸਕੇ, ਸਾਡੇ ਹਲਕੇ ਦੀ ਹਾਲਤ ਬਿਹਤਰ ਹੋ ਸਕੇ। ਸਾਰੇ ਜਿੰਨੇ ਵੀ ਸਾਡੇ ਵਲੰਟੀਅਰ ਸਾਹਿਬਾਨ ਨੇ, ਜਿੰਨੇ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਉਹ ਵੀ ਆਪਣੀ ਇਹ ਡਿਊਟੀ ਨੂੰ ਸਮਝਣ, ਪਿੰਡਾਂ ਦੇ ਵਿੱਚ ਜਾ ਕੇ ਆਪੋ ਆਪਣੇ ਪਿੰਡ ਦੇ ਵਿੱਚ ਇਹ ਡਿਊਟੀ ਨੂੰ ਸੰਭਾਲਣ, ਕਿਉਂਕਿ ਜਦੋਂ ਤੁਸੀਂ ਵੋਟ ਮੰਗਣ ਜਾਂਦੇ ਸੀ ਤਾਂ ਲੋਕ ਤੁਹਾਡੇ ਨਾਲ ਗੱਲ ਕਰਦੇ ਸੀ, ਤੁਹਾਨੂੰ ਛੱਤਾਂ ਦਿਖਾਉਂਦੇ ਸੀ, ਤੇ ਤੁਹਾਡੇ ਕੋਲ ਹੁਣ ਸਮਾਂ ਵਾ ਉਹਨਾਂ ਦੀਆਂ ਉਹਨਾਂ ਆਸਾਂ ਤੇ ਉਹਨਾਂ ਉਮੀਦਾਂ ਤੇ ਪੂਰਾ ਉਤਰਨ ਦਾ। ਇਸ ਲਈ ਤੁਸੀਂ ਉਹਨਾਂ ਨੂੰ ਹੌਸਲਾ ਦਿਓ ਤੇ ਉਹਨਾਂ ਨੂੰ ਜ਼ਰੂਰ ਉਹਨਾਂ ਦੇ ਫਾਰਮ ਭਰਵਾਓ, ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਛੱਤਾਂ ਨੇ ਉਹ ਬਦਲਾ ਸਕੀਏ। ਸੋ ਮੈਂ ਸਾਰੇ ਹੀ ਜਿੰਨੇ ਵੀ ਸਾਡੇ ਸਤਿਕਾਰਯੋਗ ਵਲੰਟੀਅਰ ਸਾਹਿਬਾਨ ਨੇ, ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਾਂ ਇਹ 31 ਮਾਰਚ ਦੀ ਵੇਟ ਨਹੀਂ ਕਰਨੀ, ਆਪਾਂ ਜਲਦੀ ਤੋਂ ਜਲਦੀ ਜਿਹੜਾ ਇਹ ਕੰਮ ਆ ਇਹ ਨੇਪਰੇ ਚਾੜਨਾ। ਨੇਪਰੇ ਚਾੜ ਕੇ ਆਪੋ ਆਪਣੇ ਪਿੰਡਾਂ ਦੀਆਂ ਤੁਸੀਂ ਲਿਸਟਾਂ ਬਣਾਓ, ਲਿਸਟਾਂ ਬਣਾ ਕੇ ਦਫ਼ਤਰ ਦੇ ਵਿੱਚ ਜ਼ਰੂਰ ਪਹੁੰਚਦੀਆਂ ਕਰੋ, ਤਾਂ ਕਿ ਜਿਹੜਾ ਪੈਲ ਦਫ਼ਤਰ ਵੱਲੋਂ ਵੀ ਆਪਣੇ ਵੱਲੋਂ ਫੋਲੋ ਅਪ ਹੋ ਸਕੇ, ਆਪਾਂ ਚੈੱਕ ਕਰ ਸਕੀਏ ਕਿ ਕਿਹੜੇ ਕਿਹੜੇ ਦੀ ਫਾਰਮ ਭਰਿਆ ਗਿਆ, ਕਿਹਦਾ ਕਿਹਦਾ ਰਹਿ ਗਿਆ।
ਤਾਂ ਕਿ ਕ੍ਰਾਸ ਚੈੱਕ ਹੋ ਕੇ ਕੋਈ ਵੀ ਸਾਡਾ ਭਾਈ ਇਸ ਕੰਮ ਦੇ ਵਿੱਚੋਂ ਰਹਿ ਨਾ ਜਾਵੇ। ਇੱਕ ਵਾਰ ਫੇਰ ਸਾਡੇ ਸਾਰੇ ਗਰੀਬ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਨ੍ਹਾਂ ਦਾ ਵੀ ਮਕਾਨ ਟੁੱਟਿਆ, ਛੱਤ ਕਿਸੇ ਦੀ ਖਰਾਬ ਆ, ਤਾਂ ਉਹ ਆਪਣੇ ਜਿਹੜਾ ਫਾਰਮ ਆ ਉਹ ਜ਼ਰੂਰ ਭਰਨ, ਤਾਂ ਕਿ ਅਸੀਂ ਤੁਹਾਡੀ ਡੋਰ ਸਟੈਪ ਦੇ ਉੱਤੇ ਆ ਕੇ ਮਦਦ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।